ਇਸ ਵਕਤ ਦੇ ਸਵੇਰ ਦੇ ਹਾਲਾਤ ਹੈ ਆਪਾਂ ਅੱਗੇ ਤਾਂ ਹਜੇ ਤਾਂ ਚਾਹ ਚੂ ਪੀ ਜਾਂਦੇ ਆ ਤੇ ਆਪਾਂ ਅੱਗੇ ਫੋਨ ਫੋਨ ਲਾਈ ਜਾਂਦੇ ਆ ਘਰੇ ਵੀ ਆਪਾਂ ਸੁੱਖ ਸਾਂਦ। ਹੋ ਠੀਕ ਹੈ, ਜਾਣਾ ਕਿ ਫਿਰ ਆਇਓ ਆਇਓ ਆਇਓ। ਤੇ ਨਵੇਂ ਟਰੈਕਟਰ ਟਰਾਲੀਆਂ ਜਿਹੜੇ ਹੈਗਾ ਰਾਤੋਂ ਰਾਤ ਪਹੁੰਚੇ ਆ ਕਾਫੀ, ਠੀਕ ਹੈ। ਬਾਪੂ ਨੇ ਬੰਨ ਲਈ ਪੱਗ, ਕਹਿੰਦਾ ਵੀ ਡਾਉਣੇ ਆ ਮੰਤਰ। ਤੇ ਹਜੇ ਜਿਹੜਾ ਹੈਗਾ ਸਵੇਰ ਦਾ ਸਮਾਂ ਲਗਭਗ ਸਵਾ ਸੱਤ ਦਾ ਟਾਈਮ ਹੈ ਤੇ ਚਾਵਾਂ ਚੂਹਾਂ ਚੱਲੀ ਜਾਂਦੀਆਂ। ਤੇ ਹਜੇ ਆਪਾਂ ਬੈਕ ਪਿੱਛੋਂ ਲੱਗੇ ਆ ਕਵਰ ਕਰਨ, ਇਧਰਲੇ ਪਾਸੇ ਚੱਲੀ ਜਾਂਦਾ ਸਿਲੰਡਰ। ਹੋ ਠੀਕ ਹੋ? ਲਾ ਦਿਓ ਮੰਤਰ। ਤੇ ਨਵੇਂ ਟਰੈਕਟਰ ਜਿਹੜੇ ਆਏ ਆ ਹੁਣ ਆ ਗਏ ਆ ਗਏ ਆ ਗਏ। ਜਿਹੜੀਆਂ ਲੜਾਂਗਾ ਹੱਕਾਂ ਵਾਲੀ ਲੜਾਂਗਾ ਜਾਂਦੀਆਂ, ਸੋਥੇ ਵਾਲੇ ਕਹਿੰਦਾ ਸੁਨੇਹੇ ਨਹੀਂ ਭੇਜੇ ਜਾਂਦੇ ਬਈ, ਨਹੀਂ ਭੇਜਦੇ, ਨਹੀਂ ਸੁਨੇਹੇ। ਹੁਣ ਇਸ ਤੋਂ ਬਾਅਦ ਡਬਲ ਕਰਦਾ ਕੰਮ। ਤੇ ਅੱਜ ਜਿਹੜਾ ਹੈਗਾ ਖਨੌਰੀ ਬਾਰਡਰ ਨੂੰ ਆਪਾਂ ਗੱਲ ਕਰਕੇ ਕ੍ਰਾਸ ਕਰਨਾ ਹੀ ਕਰਨਾ, ਕਹਿੰਦੇ ਫਿਰ ਦੇਖੀ ਜਾਊਗੀ ਅੱਜ। ਤੇ ਲਗਾਤਾਰ ਹਰੇਕ ਪਿੰਡਾਂ ਵਾਲੇ ਹਜੇ ਤਾਂ ਪ੍ਰਧਾਨਾਂ ਨੇ ਨਹੀਂ ਪੱਗਾਂ ਬੰਨ੍ਹੀਆਂ, ਬੰਦੇ ਦਾ ਹਜੇ ਥੋੜਾ ਪਿੱਛੇ ਹੀ ਆ ਇਹ ਨਾ। ਆ ਗਏ ਆ ਗਏ ਆ ਗਏ, ਲਿਆਂਦੀ ਫੋਰਚੂਨਰ, ਅੱਜ ਇਹਨੂੰ ਚੜਾ ਦੇਣਾ ਗਾ। ਤੇ ਇਧਰੋਂ ਆਪਾਂ ਕਹੀਏ ਇਧਰੋਂ ਦੋ ਤੋਂ ਗਾ ਲਾਈਨ ਹੀ ਬਾਲੀ ਵੱਡੀ ਹੋ ਗਈ ਤਿੰਨ ਦੀ। ਐਂ ਕਰ ਓਏ ਇੱਕ ਮਿੰਟ ਯਾਰ, ਇਧਰਲੇ ਪਾਸੇ ਤੁਹਾਨੂੰ ਦਿਖਾਉਣਾ ਇਸ ਵਕਤ ਦੇ ਹਾਲਾਤ। ਤੇਲ ਤੂਲ ਪਾਈ ਜਾਂਦੇ, ਲੰਘਣ ਨੂੰ ਥਾਂ ਹੈਗਾ। ਸੋ ਇਧਰਲੇ ਪਾਸੇ ਪਿੰਡ ਭੌਆ ਭੌਆ ਵਾਲਾ ਤੇ ਨਾਲ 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 ਚੱਲ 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 ਗਏ, ਸਾਰਾ ਜਾਮ ਆ ਹੈ ਨਾ। ਪ੍ਰੋਫੈਸਰ ਸੇਖਾ ਕਲਾਂ ਜੈ ਕਿਸਾਨ। ਇਹ ਫਰੀਦਕੋਟ ਆ ਗਿਆ ਭਾਈ ਸਾਰੇ ਦਾ ਸਾਰਾ ਮੈਨੂੰ ਲੱਗਦਾ। ਸੋ ਇਧਰ ਨੂੰ ਕਿਹੜਾ ਪਿੰਡ ਆ ਬਾਈ? ਕੱਲ ਕਲਾਂ। ਕਿਹੜਾ ਜ਼ਿਲ੍ਹਾ ਆ ਗਿਆ? ਮੋਗਾ। ਇਹ ਆ ਗਿਆ ਮੋਗਾ। ਕਹਿੰਦੇ ਚੱਲ ਚੱਲ ਕੋਈ ਚੱਕਰ ਨਹੀਂ, ਆ ਗਿਆ ਤਾਂ। ਇਧਰਲੇ ਪਾਸੇ ਜਿਹੜਾ ਦੂਰ ਦੂਰ ਤੱਕ ਤੁਹਾਨੂੰ ਦਿਖਾ ਕੇ ਸਾਰਾ ਸਾਰਾ ਇਹ ਮੋਰਚਾ ਜਿਹੜਾ ਸਵੇਰ ਦੇ ਹਾਲਾਤ ਆ ਖਨੌਰੀ ਤੋਂ ਬਈ, ਠੀਕ ਆ। ਤੇ ਇੱਧਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਮਾਝੇ ਤੋਂ ਇਹ ਵੀ ਆਏ ਹੋਏ ਆ, ਉਹ ਠੀਕ ਹੋ ਬਈ। ਸੋ ਇਧਰੋਂ ਜਿਹੜਾ ਹੁਣ ਟਰੱਕ ਟਰੁੱਕ ਵੀ ਲੈ ਕੇ ਆਇਆ ਭਾਈ। ਥੋੜਾ ਕੰਮ ਤੜਕੇ ਜਿਹੜਾ ਹੈਗਾ ਪ੍ਰਬੰਧ ਰਾਤੇ ਰਾਤ ਵੱਡੇ ਕੀਤੇ ਆ ਹੁਣ, ਕਿਉਂਕਿ ਕੱਲ ਜਿਹੜਾ ਹੈਗਾ ਬਾਵਾ ਜਿਹੜਾ ਹੈਗਾ ਭਾਜੜਾ ਪਾਈ ਰੱਖਿਆ ਪੁਲਿਸ ਨੇ। ਸੋ ਸਵੇਰੇ ਅੱਜ ਫੇਰ ਤੋਂ ਸ਼ੁਰੂ ਹੈ। ਹੋ ਠੀਕ ਹੋ ਬਾਈ? ਜਾਣਾ ਫਿਰ ਅੱਗੇ? ਬਸ ਖਿੱਚ ਦੋ ਕੰਮ ਕਰਾ, ਅੱਜ ਸਰੀਰ ਨੂੰ ਬੰਨ ਲਓ। ਹੋਰ ਆਪ ਠੀਕ ਹੋ? ਜਾਣਾ ਕਹਿੰਦੇ ਹੋਰ ਇਹਦਾ ਕਿਹੜਾ ਨਾਨਕੇ ਜਾਣਾ ਹੀ ਜਾਣ ਹੀ ਆਇਆ ਹੈ ਨਾ। ਸੋ ਇਹਨਾਂ ਦੇ ਪਾਸੇ ਜਿਹੜਾ ਹੈਗਾ ਤੁਹਾਨੂੰ ਦਿਖਾਉਣਾ ਸਾਰਾ ਸਾਰਾ ਮੋਰਚਾ ਲਗਾਤਾਰ ਚੱਲ ਰਿਹਾ। ਸਵੇਰ ਦੀਆਂ ਤਸਵੀਰਾਂ ਇਹ ਸਵੇਰ ਦੀਆਂ ਖਨੌਰੀ ਬਾਰਡਰ ਦੀਆਂ, ਲਗਭਗ ਦੋ ਸੜਕਾਂ ਬੰਦ ਹੈ, ਟਰੈਕਟਰ ਟਰਾਲੀਆਂ ਰਾਤੇ ਰਾਤ ਕਾਫੀ ਪਹੁੰਚੇ ਆ, ਠੀਕ ਹੈ। ਤੇ ਇਧਰੋਂ ਜਿਹੜਾ ਹੈਗਾ ਆਪਾਂ ਇਹ ਇਹ ਆ ਗਏ ਆਪਣੇ ਪਿੰਡ ਸਰਹਾਲੀ ਮੰਡ ਕਿਸਾਨ ਸੰਘਰਸ਼ ਕਮੇਟੀ ਵਾਲੇ, ਤੇ ਇਧਰੋਂ ਬਜ਼ੁਰਗ। ਸੋ ਇੱਥੋਂ ਮਾਝਾ ਤੇ ਮਾਲਵਾ ਜਿਹੜਾ ਹੈਗਾ ਲਗਭਗ ਇੱਥੇ ਇਕੱਠੇ ਆ ਦੋਨੇ। ਸੋ ਇੱਥੋਂ ਜਿਹੜਾ ਹੈਗਾ ਅੱਗੇ ਚੱਲਣਾ ਉਹ ਫਰੀਦਕੋਟ ਵਾਲੇ ਆ ਗਏ ਭਾਈ। ਉਹ ਇਧਰੋਂ ਜਿਹੜਾ ਹੈਗਾ ਫਰੀਦਕੋਟ ਦੀਆਂ ਅੱਡ ਅੱਡ ਪਿੰਡਾਂ ਦੀਆਂ ਟਰਾਲੀਆਂ। ਸੋ ਫਰੀਦਕੋਟ, ਬਠਿੰਡਾ, ਮੋਗਾ, ਮਾਨਸਾ, ਬਰਨਾਲਾ, ਸਾਰੇ ਦੇ ਸਾਰੇ ਜਿੰਨੇ ਵੀ ਜ਼ਿਲ੍ਹੇ ਆ ਉਹ ਪਹੁੰਚੇ ਆ। ਸੋ ਜਿਹੜੇ ਭਰਾ ਨੇੜੇ ਤੇੜੇ ਦੇਖ ਰਹੇ ਆ ਇਸ ਵਕਤ ਖਨੌਰੀ ਪਹੁੰਚੋ, ਹੈਨਾ। ਸੋ ਜਿਹੜੇ ਨੇੜੇ ਤੇੜੇ ਦੱਬ ਕੇ ਥੋੜਾ ਜਿਹਾ ਮਾਰੋ ਸ਼ੇਅਰ ਸ਼ੂਰ ਵਾਲੇ ਬਟਨ ਤੇ ਹੱਥ, ਫੇਰ ਹੀ ਚੱਲੂਗਾ। ਇਧਰਲੇ ਪਾਸੇ ਹੋ ਠੀਕ ਹੋ? ਵਣ ਵਿਭਾਗ ਜੀ ਨਹਾ ਨੂੰ ਆਏ। ਤੇ ਭਾਈ ਜਿਹੜੇ ਨੇੜੇ ਤੇੜੇ ਦੇਖੇ ਜਾਂਦੇ ਆ ਸਾਰੇ ਸਾਰੇ ਜਿੰਨੇ ਵੀ ਦੇਖ ਰਹੇ ਆ ਭੈਣ ਭਰਾ, ਉਹ ਖਨੌਰੀ ਜ਼ਰੂਰ ਪਹੁੰਚੋ, ਕਿਉਂਕਿ ਆਪਾਂ ਜਿਹੜਾ ਹੁਣ ਅੱਜ ਲਗਭਗ ਦਸ ਗਿਆਰਾਂ ਵਜੇ ਦਾ ਟਾਈਮ ਦਿੱਤਾ, ਕਿੰਨੇ ਵਜੇ ਦਾ ਟਾਈਮ ਆ? ਹਾਂ, ਲੱਗਿਆ ਨਹੀਂ ਪਤਾ। ਸੋ ਆਪਾਂ ਆਪਦੇ ਮੰਨ ਕੇ ਚਲੋ ਵੀ ਜਿਹੜਾ ਹੈਗਾ ਦਸ ਗਿਆਰਾਂ ਦਾ ਵੱਜ ਹੀ ਜਾਣਗੇ। ਸੋ ਉਸ ਤੋਂ ਬਾਅਦ ਚੱਲਣਾ ਮਾੜਾ ਜਿਹਾ, ਤੇ ਇੱਥੋਂ ਆਪਾਂ ਗੱਲ ਕਰਕੇ ਅੱਗੇ ਚੱਲਦੇ ਹਾਂ ਪੰਜਾਬ। ਉਹ ਮੇਰੇ ਇੱਧਰ ਆਪਾਂ ਜਿਹੜਾ ਹੈਗਾ ਸੜਕ ਕੱਢਦੇ ਆ, ਕੋਈ ਮੇਰਾ ਡਰਾਈਵਰ ਵੀ ਹੋ ਜਾ, ਉਹ ਵੀ ਬਲੌਗਰ ਹੀ ਹੈ, ਐ ਨਹੀਂ ਪਤਾ। ਸੋ ਫਿਲਹਾਲ ਆਪਾਂ ਦੂਸਰੇ ਪਾਸੇ ਦੀ ਕਰਦੇ ਹਾਂ। ਸੋ ਇਹ ਜਿਹੜੇ ਹੈਗਾ ਆਪਾਂ ਗੱਲ ਕਰੀਏ ਫਰੀਦਕੋਟ ਵਾਲੇ ਆ, ਤੇ ਇਧਰੋਂ ਲਗਾਤਾਰ ਆ ਪਿੰਡ ਮੌੜ ਹੈ, ਤਾਂ ਸੋ ਇਧਰੋਂ ਚੱਲੀ ਜਾਂਦਾ ਕੰਮ ਵੱਡੇ ਪੱਧਰ ਤੇ। ਲੋਕ ਆ ਜਿਹੜੇ ਇਸ ਵਕਤ ਖੜੇ ਹੋਏ ਆ, ਸਵੇਰ ਦਾ ਸਮਾਂ ਠੀਕ ਹੈ, ਤੇ ਪੱਕੇ ਘਰ ਆ ਜਿਹੜੇ ਪੱਕੇ ਟੈਂਟ ਉਹ ਲਿਆਂਦੇ ਹੋਏ ਆ, ਟਰੈਕਟਰਾਂ ਦੇ ਟਾਇਰਾਂ 'ਚ ਹਵਾ ਚੈੱਕ ਕੀਤੀ ਜਾ ਰਹੀ ਹੈ। ਹੋਰ ਠੀਕ ਹੋ ਬਾਈ? ਸੋ ਸਵੇਰੇ ਸਵੇਰੇ ਜਿਹੜਾ ਹੈਗਾ ਆਪਾਂ ਕਿ ਕਾਰ ਤੇ ਇਹ ਤੇ ਬਹੁਤ ਲੰਮਾ ਕਾਫਲਾ, ਤੇ ਉਧਰੋਂ ਆਪਾਂ ਗੱਲ ਕਰਕੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ, ਸਿਲੰਡਰਾਂ ਤੇ ਹਜੇ ਰੋਟੀਆਂ ਰੋਟੀਆਂ ਲਾਉਣ ਦਾ ਪ੍ਰਬੰਧ ਹੈ। ਸੋ ਜਿੰਨੇ ਭੈਣ ਭਰਾ ਨੇੜੇ ਤੇੜੇ ਦੇਖਦੇ ਆ, ਹੌਲੀ ਚੱਲ ਮਾੜਾ ਜਿਹਾ, ਸੋ ਉਹ ਜ਼ਰੂਰ ਬਾਈ ਖਨੌਰੀ ਜਿਹੜਾ ਹੈਗਾ ਬਾਰਡਰ ਤੇ ਪਹੁੰਚੋ, ਠੀਕ ਆ, ਸਿੰਘੂ ਬਾਰਡਰ ਤੇ ਪਹੁੰਚੋ, ਕਿਉਂਕਿ ਹਜੇ ਜਿਹੜਾ ਹੈਗਾ ਮੁਕਤਸਰ ਵਾਲੇ ਹੀ ਪਹੁੰਚ ਗਿਆ, ਬਾਂਸ ਬੂੰਸ ਲੈ ਕੇ, ਠੀਕ ਆ, ਵਿੱਚੇ ਮੰਜੇ ਆ। ਸੋ ਫਿਲਹਾਲ ਦੀ ਘੜੀ ਸਵੇਰ ਦੀ ਸਥਿਤੀ ਹੈ। ਸੋ ਕੱਲ ਲਗਭਗ ਆਪਾਂ ਗੱਲ ਕਰਕੇ ਜਿਹੜਾ ਹੈਗਾ ਕਾਫੀ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਹਲਕਾ ਲਾਠੀ ਚਾਰਜ ਵੀ ਹੋਇਆ, ਉਹ ਤੋਂ ਬਿਨਾ ਝੜਪਾਂ ਵੀ ਹੋਈਆਂ, ਪਰ ਆਪਣੇ ਬੰਦਿਆਂ ਦਾ ਉਹੀ ਕੰਮ ਹੈ ਵੀ ਭਾਈ ਜਿਹੜਾ ਹੈਗਾ ਫਿਰ ਵੀ ਪ੍ਰਸ਼ਾਦਾ ਪਾਣੀ ਮੁੰਡਿਆਂ ਨੂੰ ਛਕਾਉਣੇ ਆ। ਤੁਸੀਂ ਦੇਖ ਲਓ ਸਾਹਮਣੇ, ਠੀਕ ਆ, ਮੈਨੂੰ ਲੱਗਦਾ ਫੌਜੀ ਆ ਲੱਗਦਾ ਬੰਦਾ। ਹੋਰ ਬਾਪੂ ਠੀਕ ਹੈ? ਚੜ੍ਹਦੀ ਕਲਾ, ਚੜ੍ਹਦੀ ਕਲਾ। ਤੇ ਇਧਰਲੇ ਪਾਸੇ ਦੂਸਰੀ ਸੜਕ ਬਿਲਕੁਲ ਮੱਲੀ ਹੋਈ, ਮੈਂ ਕਿਹਾ ਇਧਰਲੇ ਪਾਸੇ ਕਰ ਰਹੇ। ਸੋ ਚਾਹ ਦੇ ਗੱਫੇ ਚੱਲੀ ਜਾਂਦੇ ਆ, ਲੰਗਰ ਚੱਲੀ ਜਾਂਦਾ, ਤੇ ਉਦੋਂ ਬਾਅਦ ਤੁਹਾਨੂੰ ਦਿਖਾਉਣੇ ਆ ਗਾਂਹ ਜਾ ਕੇ ਅੱਗੇ ਵੀ ਕੀ ਬਣਦਾ। ਰੇਡਰ ਰਹਿੰਦਾ ਤੇ ਮੁੜਦਾ। ਹੋ ਠੀਕ ਹੋ? ਚੱਲਣਾ ਅੱਗੇ ਫਿਰ ਕਹਿੰਦੇ ਚਾਹ ਪੀਣ ਗਏ ਤੇ ਟਰੈਕਟਰ ਹੋਰ ਲੈਂਦੇ ਰਾਤ ਤੇ ਰਾਤ। ਇਧਰਲੇ ਪਾਸੇ ਪਾਣੀ ਨਹਾ ਨੂੰ ਰਿਹਾ ਮੋਟਰਾਂ ਤੇ। ਹੋ ਠੀਕ ਹੋ? ਆ ਗਏ ਆ ਗਏ, ਓਏ ਆਉਣੇ ਆਉਣੇ ਇੱਥੇ ਆ, ਕੋਈ ਚੱਕਰ ਨਹੀਂ। ਤੇ ਇਧਰਲੇ ਪਾਸੇ ਟਰੱਕ ਲਿਆਂਦੇ ਕਹਿੰਦੇ ਹੁਣ। ਹੋ ਠੀਕ ਹੋ? ਸੋ ਆ ਟਰੱਕ ਵਾਲੇ ਕਹਿੰਦੇ ਟਰੱਕ ਹੀ ਲਾ ਦੇਣਾ ਅੱਗੇ, ਕਹਿੰਦੇ ਹੋਰ ਕੋਈ ਚੱਕਰ ਨਹੀਂ, ਔਖਾ ਹੀ ਕੰਮ ਹੈ। ਸੋ ਟਰੱਕ ਆਪਾਂ ਅੱਗੇ ਲਿਆਂਦਾ ਇਹ ਆ ਕੇ ਆਪਾਂ ਗੱਲ ਕਰੀਏ ਪਿੰਡ ਕੋਟ ਬੁੱਢਾ ਵਾਲੇ। ਓਏ ਇੱਧਰ ਦੀ ਲਿਆਣਾ, ਇੱਥੋਂ ਨੇੜੇ ਕਰਨਾ। ਉਹ ਭਰਾਵਾ ਯਾਰ, ਇੱਕ ਤਾਂ ਮੇਰਾ ਨਾ ਡਰਾਈਵਰ ਇਹੋ ਜਿਹਾ ਲੰਘਣੀ ਨਹੀਂ, ਫਿਰ ਤੂੰ ਸਿਆਣਾ ਇੱਧਰਲੇ ਪਾਸੇ ਚੱਲ। ਸੋ ਭਰਾਵੋ ਆਹ ਕੀ ਆ ਇਦੂਗਾ ਨਾ ਫਿਰ ਇਹ ਸੜਕ ਬੰਦ ਆ ਜਿਹੜੀ ਹੈਗੀ ਆ, ਤਾਂ ਕਰਕੇ ਇੱਧਰ ਨਹੀਂ ਕੀਤਾ। ਹੋਰ
ਹੋਰ ਨਹੀਂ ਪੱਟਾ ਕਿਤੇ ਨਹੀਂ।
ਆ ਜਾ ਆ ਜਾ, ਪਟਾਂਗੇ ਪਟਾਂਗੇ, ਕੋਈ ਚੱਕਰ ਨਹੀਂ, ਆ ਜਾਂਗੇ ਮੰਤਰ। ਸੋ ਭਾਈ ਬੰਦੇ ਦੇ ਹੌਸਲੇ ਜਿਹੜੇ ਹੈਗਾ ਪੂਰੇ ਆ। ਇਧਰਲੋਂ ਆਪਣੇ ਗਾਉਂ ਖਿਉਰੀ ਇਹ ਆ ਗਏ ਹਰਿਆਣੇ ਵਾਲੇ, ਪਾਦੀ ਤੂੰ ਹੀ ਕਹਿੰਦੇ।
ਹਾਂ ਤੂੰ ਹੀ ਪਾਤੀ ਆ ਜੀ।
ਹੋ ਠੀਕ ਹੋ? ਜਾਣਾ ਫਿਰ ਅੱਗੇ?
ਜਵਾ ਜਵਾ ਚੱਲ ਪਿਆ
ਅੱਛਾ, ਹੁੱਕਾ ਪੀਣਾ, ਸਰੀਰ ਬੰਨੀ ਜਾਂਦੇ ਹੋਏ ਤਾਂ ਹੈਂ। ਆ ਗਏ, ਆ ਗਏ, ਆ ਗਏ। ਮੈਂ ਮਾੜਾ ਸਾਰਾ ਦਿਖਾਇਆ ਮੈਂ ਇੱਕ ਵਾਰੀ। ਤੇ ਹੋਰ ਇਧਰਲੇ ਪਾਸੇ ਚੱਲ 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 ਕਰਾਂ। ਹੁਣ ਇਹ ਅੱਗੇ ਜਿਹੜੇ ਟਰੈਕਟਰਾਂ ਨੇ ਪੰਜ ਪੰਜ ਛੇ ਛੇ ਟਰੈਕਟਰ ਖੜੇ- ਇਕੱਠੇ ਖੜੇ ਕਰਤੇ ਬਈ, ਵੀ ਭਾਈ ਮੂਹਰੇ ਜਿਹੜਾ ਰਸ਼ ਆ ਨਾ, ਉਹ ਪਤਾ ਲੱਗੇ। ਅੱਜ ਕਹਿੰਦੇ ਬੈਲੀਆਂ ਦਾ ਜ਼ੋਰ ਦਾ ਪਤਾ ਲੱਗਣਾ। ਕੱਲ ਥੋੜਾ ਜਿਹਾ ਸੀਗਾ, ਕੱਲ ਹੋ ਗਿਆ ਇੱਕ ਲੇਟ, ਠੀਕ ਹੈ। ਤੇ ਬੰਦੇ ਜਿਹੜੇ ਹੈਗੇ ਤੜਕੇ ਹੁਣ ਜਿਹੜੀ ਹੈਗੀ ਆ ਮੀਟਿੰਗਾਂ ਉਹਦੀਆਂ ਉਹਦੀਆਂ ਕਰੀ ਜਾਂਦੇ ਆ, ਮੋਰਚੇ ਸਾਂਭਣ ਨੂੰ ਤਿਆਰ ਆ, ਜਾਣਗੇ ਅੱਗੇ। ਕਹਿੰਦਾ ਸੀਗਾ ਦਾ ਕੰਮ ਨਹੀਂ ਪਿੱਛੇ ਮੁੜਨਾ, ਤੇ ਟਾਈਮ ਜ਼ਰੂਰ ਲੱਗ ਸਕਦਾ ਅੱਜ ਥੋੜਾ ਮੋਟਾ। ਪਰ ਇਧਰੋਂ ਕਹਿੰਦੇ ਆਹ ਦੇਖ ਲਓ ਬਈ, ਉਨਾਹਠ ਗਿਆਰਾਂ ਨੂੰ ਕਹਿੰਦੇ ਗਰਮ ਕਰੀ ਜਾਂਦਾ, ਕਿਉਂਕਿ ਗਰਮ ਹੋਣ ਦਾ ਵੀ ਘਾਟਾ ਲਾਉਂਦਾ ਇਹ, ਠੀਕ ਹੈ। ਸੋ ਇਸ ਵਕਤ ਜਿਹੜਾ ਹੈਗਾ ਮਾਝੇ ਤੇ ਮਾਲਵੇ ਵਾਲੇ, ਆਪਾਂ ਕਹੀਏ ਖਾਸ ਕਰਕੇ ਮਾਲਵਾ ਤੇ ਕਾਫੀ ਹੱਦ ਤੱਕ ਮਾਝਾ, ਉਹ ਜਿਹੜੇ ਹੈਗੇ ਇਸ ਵਕਤ ਖਨੌਰੀ ਬਾਰਡਰ ਤੇ ਪਹੁੰਚਿਆ ਹੋਇਆ। ਸੋ ਬਾਕੀ ਤਿੰਨਾਂ ਮਾਝਾ ਮਾਲਵਾ ਵਾ, ਉਹ ਸਿੰਘੂ ਤੇ ਹੈ ਹਨਾ। ਸੋ ਤੁਸੀਂ ਦੇਖ ਸਕਦੇ ਹੋ ਇਸ ਵਕਤ ਦੀਆਂ ਵੱਡੀਆਂ ਤਸਵੀਰਾਂ ਜਿਹੜੀਆਂ Gurpreet Kotli Facebook page ਤੇ, Gurpreet Kotli YouTube channel ਤੇ ਲਗਾਤਾਰ ਲਾਈਵ ਆ, ਲਾਈਵ ਦੇਖਦੇ ਰਹੋ, ਠੀਕ ਹੈ। ਤੁਹਾਨੂੰ ਸਾਰੀ ਚੀਜ਼ ਦਿਖਾਉਂਦਾ ਵੀ ਰਹਿਣਾ, ਠੀਕ ਹੈ। ਫਿਲਹਾਲ ਸੂਰਜ ਚੜ੍ਹਿਆ, ਸਵੇਰ ਦਾ ਸਮਾਂ, ਤੇ ਜਿਹੜਾ ਆਪਾਂ ਗੱਲ ਕਰਕੇ ਚਾਹ ਪਾਣੀ ਦਾ ਪ੍ਰਬੰਧ ਚੱਲੀ ਜਾਂਦਾ, ਲੰਗਰ ਬਣਾਈ ਜਾਂਦੇ ਬਾਬੇ ਬੈਠੇ, ਠੀਕ ਹੈ। ਸੋ ਲੰਗਰ ਪ੍ਰਸ਼ਾਦਾ ਪਾਣੀ ਛਕ ਕੇ ਆਹ ਦੇਖ ਲਓ ਪੀੜੇ ਪੂੜੇ ਡਾਲੇ ਆ। ਸੋ ਜਿੰਨਾ ਮਤਲਬ ਆਹ ਲਸਣਾ ਹੀ ਹਜੇ ਤੱਕ ਕੱਟੀ ਜਾਂਦੇ ਹਨਾ।
ਪੁੱਤ ਹੀ ਹੜਨਗੇ ਭਾਈ।
ਸਹੀ ਹੈ ਭਾਈ, ਜੱਟਾਂ ਦੇ ਪੁੱਤ ਹੀ ਅੜਨਗੇ ਇੱਥੇ ਕਹਿੰਦਾ। ਸੋ ਭਾਈ ਇੱਧਰ ਨੂੰ ਪਾਸੇ ਨੂੰ ਜੇ ਆਪਾਂ ਗਾਂਹ ਗੱਲ ਕਰਕੇ ਦਿਖਾ ਕੇ ਤੁਹਾਨੂੰ, ਤਾਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਨਜ਼ਰ ਆ ਸਕਦੇ ਆ ਸਾਰਾ ਸਾਰਾ ਸਿਸਟਮ ਆ। ਹੋਰ ਬਾਈ ਕਿਵੇਂ ਆ ਫਿਰ, ਜਾਣਾ ਅੱਗੇ? ਚੱਲਦੇ ਆ ਕਹਿੰਦੇ ਭਾਈ ਹਜੇ ਹਜੇ ਇਧਰਲੇ ਪਾਸੇ ਭਾਰਤੀ ਯੂਨੀਅਨ ਖੋਸਾ ਵਾਲੇ ਹੋ, ਠੀਕ ਹੋ? ਆ ਜਾਓ, ਆ ਜਾਓ ਕਰਾਂ। ਸੋ ਲਗਾਤਾਰ ਬਹੁਤ ਵੱਡਾ ਇਕੱਠ ਆ ਬਾਈ, ਕਾਰ ਤੇ ਆ ਮੈਂ ਤੁਹਾਨੂੰ ਸਹੀ ਦੱਸਾਂ, ਜਿੰਨਾ ਦਿਖਾਇਆ ਤੇ ਮੰਨ ਲਾ ਮੈਂ ਅਜੇ ਅੱਧਾ ਵੀ ਨਹੀਂ ਦਿਖਾਇਆ ਹੋਣਾ, ਕਿਉਂਕਿ ਜੇ ਆਪਾਂ ਪੂਰਾ ਦਿਖਾ ਕੇ ਤਾਂ ਬਹੁਤ ਔਖਾ ਕੰਮ ਹੈ। ਸੋ ਲਗਾਤਾਰ ਸਾਡੇ ਵਾਲੇ ਬੰਦੇ ਤੁਸੀਂ ਦੇਖ ਸਕਦੇ ਹੋ ਇਸ ਵਕਤ ਦੀਆਂ ਤਸਵੀਰਾਂ ਜਿਹੜਾ ਹੈਗਾ ਇਹ ਖਨੌਰੀ ਬਾਰਡਰ ਦੀਆਂ ਬਾਈ, ਠੀਕ ਆ। ਨੈਟ ਨਹੀਂ ਚੱਲਦਾ, ਪਰ ਇਹ ਸਾਰੀ ਰਿਕਾਰਡਡ ਲਾਈਵ ਆ ਜਿਹੜੀ ਤੁਹਾਡੇ ਤੱਕ ਦਸ ਪੰਦਰਾਂ ਮਿੰਟ ਤੱਕ ਪਹੁੰਚ ਜਾਣੀ ਆ। ਹੋ ਠੀਕ ਹੋ? ਤੇ ਲਗਾਤਾਰ ਉਧਰ ਰਜਾਈਆਂ ਲੈ ਕੇ ਰਾਤ ਇੱਥੇ ਹੀ ਪਏ ਆ। ਚੱਲ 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 ਤੁਰਿਆ ਚੱਲ ਤੁਰਿਆ ਚੱਲ, ਉੱਥੋਂ ਤੱਕ ਚੱਲਣ ਦੇ। ਤੇ ਇਧਰਲੇ ਪਾਸੇ ਕਹਿੰਦੇ ਵੀ ਮਾਂਜ ਲਿਆ ਬਾਪੂ ਨੇ, ਲਾ ਬੰਨ ਲਿਆ ਚਾਦਰਾਂ ਕਹਿੰਦੇ। ਤੇ ਇਧਰੋਂ ਆਪਾਂ ਗੱਲ ਕਰਕੇ ਚਾਹ ਚੱਲੀ ਜਾਂਦੀ, ਹਰਿਆਣਾ ਦਾ ਹੁੱਕਾ ਚੱਲੀ ਜਾਂਦਾ, ਠੀਕ ਹੈ, ਬਾਬੇ ਨਾਨਕ ਦਾ ਲੰਗਰ ਚੱਲੀ ਜਾਂਦਾ। ਸੋ ਹੁਣ ਆਪਾਂ ਜਿਹੜਾ ਹੈਗਾ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਜਮਾ ਐਂਡ ਤੋਂ ਲੈ ਕੇ ਸ਼ੁਰੂ ਤੱਕ ਦਾ ਮੋਰਚਾ ਬਈ, ਠੀਕ ਆ। ਬੀਕੇਯੂ ਸਿੱਧੂਪੁਰ ਆਕਾਈ ਭੁੰਦੜਾ ਫਿਰਦੇ ਮੇਰੇ ਨਾਨਕਿਆਂ ਵਾਲੇ, ਇਹ ਨਹੀਂ ਰਹਿੰਦੇ ਕਿਤੇ, ਇਹ ਕਹਿੰਦੇ ਨਾਲ ਹੀ ਚੱਲਾਂਗੇ, ਠੀਕ ਆ, ਜਿੱਥੇ ਭਾਣਜਾ ਉੱਥੇ ਹੀ ਨਾਨਕੇ। ਸੋ ਇਧਰਲੇ ਪਾਸੇ ਦਿਖਾਵਾਂ ਤੁਹਾਨੂੰ ਅੱਗੇ। ਸੋ ਇੱਥੇ ਕਹਿੰਦੇ ਵੀ thank you West again. ਇੱਥੇ ਪੰਜਾਬ ਦੀ ਹੱਦ ਖਤਮ ਹੁੰਦੀ ਹੈ, ਠੀਕ ਹੈ। ਸੋ ਪੰਜਾਬ ਦੀ ਹੱਦ ਖਤਮ ਹੋਣ ਤੋਂ ਬਾਅਦ ਆਪਾਂ ਚੱਲਦੇ ਹਾਂ। ਅਸਲ ਦੇ ਵਿੱਚ ਤੁਹਾਨੂੰ ਦੱਸਾਂ, ਜਦੋਂ ਮੈਂ ਪਹਿਲੀ ਵਾਰੀ ਲਾਈਵ ਕੀਤਾ ਸੀ ਉਹ ਵੀ ਇੱਥੋਂ ਹੀ ਕੀਤਾ ਸੀ, ਖਨੌਰੀ ਬਾਰਡਰ ਤੋਂ। ਇਹ ਕਿਸਮਤ ਹੀ ਹੈ ਜਾਂ ਆਪਾਂ ਕਹੀਏ ਯਾਰ ਪਰਮਾਤਮਾ ਦੀ ਮਰਜ਼ੀ ਹੈ, ਦੁਬਾਰਾ ਉੱਥੋਂ ਹੀ ਜਿਹੜਾ ਹੈ ਕੱਲ੍ਹ ਤੋਂ ਲਾਈਵ ਆ, ਠੀਕ ਹੈ। ਕਾਫੀ ਵਾਰ ਲੰਘੇ ਸੀਗੇ, ਮੈਂ ਕਿਹਾ ਵੀ ਪਤਾ ਨਹੀਂ ਇਹ ਧਰਤੀ ਕਿੱਦਾਂ ਦੀ ਹੈ।
ਵਧੀਆ ਵਧੀਆ ਚੱਲਣਾ ਫਿਰ। ਇਹ ਇਹਨਾਂ ਇਹਨਾਂ ਦੀ ਆਹ ਬੰਦੇ ਦੀ ਇਨਸਪੈਕਸ਼ਨ ਦੀ ਡਿਊਟੀ ਲਾਈ ਹੋਈ ਹੈ ਵੀ ਮੌਕਾ ਦੇਖ ਕੇ ਆਓ ਪਹਿਲਾਂ, ਹਨਾ। ਸੋ ਇੱਧਰ ਤੁਹਾਨੂੰ ਦਿਖਾਉਣਾ ਗਾਂਹ ਜਾ ਕੇ, ਚੱਲ ਚੱਲ ਤੁਰਿਆ ਚੱਲ। ਸੋ ਆਪਾਂ ਵੀ ਅੱਗੇ ਤੱਕ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਹੀ ਰਾਤ ਅਥਰੂ ਗਏ ਤੇ ਗੋਲੇ ਸਿੱਟੇ ਗਏ ਆ, ਠੀਕ ਆ। ਪਾਣੀ ਦੀਆਂ ਬੋਤਲਾਂ ਖਿੰਡੀਆਂ ਹੋਊਗੀਆਂ, ਤੁਹਾਨੂੰ ਦਿਖਾ ਦਿੰਦੇ। ਚੱਲ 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 ਚੱਲ, ਕੁਛ ਨਹੀਂ ਦਾ, ਵੱਡੀ ਗੱਡੀ ਆ, ਲੰਘ ਜੂਗੀ ਆਪਣੀ ਦਾ। ਸੋ ਹੋ ਸਕਦਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਚੱਲ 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 ਚੱਲ। ਇਧਰਲੇ ਪਾਸੇ ਜਿਹੜਾ ਕਿਸਾਨ ਇੱਥੋਂ ਤੱਕ ਖੜੇ ਆ ਬਾਈ, ਠੀਕ ਹੈ। ਸੋ ਫਿਲਹਾਲ ਦੀ ਘੜੀ ਕੱਲ ਜਿਹੜੀ ਹੈਗੀ ਫੋਰਸ ਅੱਗੇ ਆ ਗਈ ਸੀਗੀ। ਇੱਕ ਮਿੰਟ ਰੋਕ ਲਾ ਰੋਕ ਲਾ ਰੋਕ ਲਾ, ਮੋੜ ਲਾ, ਮੋੜ ਕੇ ਲਾ ਲਾ, ਮੋੜ ਲਾ, ਮੋੜ ਲਈ ਹੁੰਦੀ ਹੈ, ਮੋੜ ਲਾ ਮੋੜ ਲਾ। ਸੋ ਫਿਲਹਾਲ ਮੋੜ ਲਾਣਾ ਇਹਨੂੰ, ਕਹੇ ਮੋੜ ਕੇ ਲਾ ਲਾ। ਉਹ ਯਾਰ ਕਿੱਥੇ ਲਾਉਂਦਾ ਇਹ, ਇੰਨਾ ਕਲਾਨਾ ਬੰਦਾ। ਤੇ ਇੱਥੋਂ ਦਿਖਾ ਕੇ ਤਾਂ ਤੁਹਾਨੂੰ ਸਾਰੇ ਕੱਲ ਇਸ ਜਗ੍ਹਾ ਦੇ ਉੱਪਰ ਬਹੁਤ ਜ਼ਿਆਦਾ ਆਪਾਂ ਕਹੀਏ ਤੁਸੀਂ ਅਥਰੂ ਗੈਸ ਦੇ ਗੋਲੇ ਆ ਜਿਹੜੇ ਉਹ ਸਿੱਟੇ ਗਏ, ਤਾਂ ਕਰਕੇ ਤੁਸੀਂ ਪਾਣੀ ਦੀਆਂ ਬੋਤਲਾਂ ਆਸੇ-ਪਾਸੇ ਖਲਾਰਾ ਦੇਖ ਲਓਗੇ, ਠੀਕ ਹੈ। ਪਰ ਫਿਲਹਾਲ ਜਿਹੜਾ ਉਹ ਟਰੈਕਟਰ ਹੈ, ਆਹ ਦੇਖ ਲਓ, ਜਿਹੜਾ ਕੱਲ ਅੱਗੇ ਗਿਆ ਸੀਗਾ ਉਹਨੂੰ ਹਰਿਆਣਾ ਪੁਲਿਸ ਨੇ ਲੈ ਗਈ ਸੀਗੀ। ਟਰੈਕਟਰ ਦੇ ਟਾਇਰਾਂ ਦੀ ਹਵਾ ਜਿਹੜੀ ਪੁਲਿਸ ਨੇ ਕੱਢਤੀ ਹੈ, ਠੀਕ ਹੈ। ਪਰ ਇਹ ਬੰਦਾ ਧੰਨ ਜੇਰਾ ਯਾਰ, ਜਿਹੜੇ ਬੰਦੇ ਨੇ ਆਪਦੇ, ਕਿਉਂਕਿ ਟਰੈਕਟਰ ਵੀ ਜੱਟ ਦਾ ਪੁੱਤ ਹੀ ਹੁੰਦਾ ਹੈ ਨਾ, ਤੇ ਉਹਦਾ ਉਹਨੇ ਪਰਵਾਹ ਨਹੀਂ ਕੀਤੀ ਬੰਦੇ ਨੇ ਯਾਰ ਵੀ ਕੋਈ ਚੱਕਰ ਨਹੀਂ, ਹੈ ਨਾ। ਤਾਂ ਸਾਹਮਣੇ ਇਹ ਫਿਲਹਾਲ ਦੀ ਘੜੀ ਦੱਸ ਦਿਖਾਵਾਂ ਤਾਂ ਅੱਜ ਤੁਹਾਨੂੰ ਜਮਾਂ ਬਿਲਕੁਲ ਨੇੜਿਓਂ ਲੈ ਕੇ ਜਾਣਾ, ਠੀਕ ਹੈ। ਸੋ ਲਗਾਤਾਰ ਜਿਹੜੇ ਗੋਲੇ ਆ ਰਾਤ ਭਰਾਏ ਗਏ ਆ, ਠੀਕ ਹੈ। ਪਰ ਅੱਜ ਕਿਸਾਨਾਂ ਦਾ ਜਿਹੜਾ ਹੌਸਲਾ ਟੁੱਟਿਆ ਨਹੀਂ, ਕਿਸਾਨ ਹੋਰ ਦੁੱਗਣੇ ਹੋ ਕੇ ਨਿਕਲਣਗੇ, ਠੀਕ ਹੈ। ਤੁਸੀਂ ਰਾਤੇ ਰਾਤ ਆਹ ਡਾਟਾ ਜਿਹੜੇ ਉਤਲੇ ਖੋਲ ਕਹਿ ਸਕਦੇ ਆਪਾਂ ਜਿਹਨੂੰ, ਜਿਹੜੇ ਖੋਲੇ ਹੁੰਦੇ ਆ, ਠੀਕ ਹੈ। ਸੋ ਲਗਾਤਾਰ ਆਪਾਂ ਗੱਲ ਕਰਕੇ ਆ ਆਪਣੇ ਭੈਣ ਭਰਾ ਯਾਰ ਕੋ ਤਾਂ ਉਹਨਾਂ ਨਾਲ ਵਿਚਾਰਿਆਂ ਦਾ ਕੀ ਹੈ ਨਾ ਰੌਲਾ, ਆਪਣਾ ਕਿਹੜਾ ਵੱਟਦਾ। ਸੋ ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਆ ਫਿਲਹਾਲ ਦੀ ਘੜੀ। ਪਰ ਆਹ ਕਿੱਲ ਲੱਗੇ ਹੋਏ ਆ ਜਿਹੜੇ ਧਰਤੀ 'ਚ, ਠੀਕ ਹੈ। ਆਹ ਤੁਸੀਂ ਦੇਖ ਸਕਦੇ ਹੋ ਵੀ ਇਧਰੋਂ ਟਰੈਕਟਰ ਨੇ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ, ਪਰ ਆਹ ਜਿਹੜੇ ਕਿੱਲ ਹੈ, ਠੀਕ ਹੈ, ਆਹ ਜਿਹੜੇ ਕਿੱਲ ਤੁਸੀਂ ਦੇਖ ਸਕਦੇ ਹੋ ਧਰਤੀ 'ਚ ਲਾਏ ਹੋਏ, ਇਹਦੇ ਕਰਕੇ ਇਹਨਾਂ ਕਿੱਲਾਂ ਕਰਕੇ ਜਿਹੜਾ ਉਹ ਟਾਇਰ ਜਿਹੜੇ ਹੈਗਾ ਉਹਦੇ ਪੈਂਚਰ ਹੋ ਗਏ। ਪਰ ਕੱਲ ਇੰਨੀ ਹਿੰਮਤ ਤਾਂ ਰੱਖੀ ਆ ਕਿ ਕੱਲ ਜਿਹੜੇ ਸਿੱਧੇ ਕਿੱਲ ਸੀਗੇ,
ਇੱਥੇ ਤਾਂ ਹੀ ਪਾਰ ਗਿਆ ਸੀਗਾ ਯਾਰ, ਕਿਸਾਨਾਂ ਨੂੰ ਭਜਾਤਾ।
ਠੀਕ ਹੈ, ਤੇ ਕਿਸਾਨਾਂ ਜਿਹੜਾ ਹੈਗਾ ਸਿੱਧੇ ਕਿੱਲ ਆ, ਸਿੱਧੇ ਕਿੱਲਾਂ ਨੂੰ ਜਿਹੜਾ ਹੈਗਾ ਪਿੱਛੇ ਕੀਤੇ ਹੋਏ ਆ, ਠੀਕ ਹੈ। ਸੋ ਫਿਲਹਾਲ ਆਪਾਂ ਜਿਹੜਾ ਇੱਕ ਆਪਾਂ ਗੱਲ ਕਰਕੇ ਇਧਰਲੇ ਪਾਸੇ ਜੇ ਅੱਗੇ, ਸੋ ਇਹ ਜਿਹੜਾ ਹੈਗਾ ਅਲੱਗ-ਅਲੱਗ ਸਾਰਾ ਸਾਰਾ ਜੇ ਆਪਾਂ ਦੇਖ ਤੇ ਇਧਰਲੇ ਪਾਸੇ ਜਿਹੜੇ ਹੈਗੇ ਉੱਪਰ ਖੜੇ ਹੋਏ ਅਲੱਗ। ਇੱਕ ਮਿੰਟ ਲਿਆ।